ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਜੀ ਦਾ ਸਵਾਗਤ ਹੈ ਸਾਡੇ YouTube channel WMK Punjab ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਪਿਛਲੇ ਦਿਨੀ ਜੋ High Court ਹਨਾ ਪੇਸ਼ੀ ਸੀਗੀ 6/3/25 ਦੀ ਹਨਾ, ਤੇ ਉਹਦੀ judgment ਆ ਚੁੱਕੀ ਆ। Judgment ਯਾਨੀ ਕਿ ਡੇਲੀ ਆਰਡਰ ਹੁੰਦਾ ਤਾਂ ਉਹ ਆ ਚੁੱਕਿਆ। ਤੇ ਉਹਦੇ ਵਿੱਚ ਆਪਣੇ ਲਈ ਇੱਕ ਖੁਸ਼ਖਬਰੀ ਆ, ਬਹੁਤ ਵਧੀਆ ਖੁਸ਼ਖਬਰੀ ਆਪਣੇ ਸਾਰਿਆਂ ਲਈ ਹਨਾ, ਜਿਹੜੇ ਕਿ ਛੇਵਾਂ ਪੇ ਸਕੇਲ ਲੈਣਾ ਚਾਹੁੰਦੇ ਨੇ। ਮਤਲਬ ਸਰਕਾਰ ਨੂੰ ਜੋ High Court ਨੇ ਪੂਰੀ ਝਾੜ ਪਾਈ ਆ ਕਿ ਤੁਸੀਂ ਲਾਗੂ ਕਿਉਂ ਨਹੀਂ ਕਰਦੇ ਹਨਾ, ਤੇ ਜਿਹੜੀ ਸਰਕਾਰ ਆ ਉਹ ਬੇਵਸ ਨਜ਼ਰ ਆਈ ਆ High Court ਦੇ ਅੱਗੇ। ਤੇ ਜਿਹੜੀ ਸਰਕਾਰ ਆ ਉਹ ਹਵਾਲਾ ਦਿੰਦੀ ਆ ਰਿਵਿਊ ਪਟੀਸ਼ਨ ਦਾ High Court ਦੇ ਵਿੱਚ, ਪਰ High Court ਇੱਕ ਨਹੀਂ ਸੁਣਦੀ ਇਸ ਵਾਰ ਉਹਨਾਂ ਦੀ। ਅਤੇ ਫਿਰ ਤੋਂ ਜਿਹੜੇ ਐਫੀਡੇਵਿਟਸ ਨੇ ਉਹ ਸਰਕਾਰ ਵੱਲੋਂ ਮਾਣਯੋਗ IAS ਹੋਰਾਂ ਵੱਲੋਂ ਹੈ ਨਾ, ਉਹਨਾਂ ਵੱਲੋਂ ਦਿੱਤੇ ਜਾਂਦੇ ਨੇ High Court ਦੇ ਵਿੱਚ। ਅਤੇ ਉਹਨਾਂ ਵੱਲੋਂ ਇੱਕ ਡੇਟ ਦੀ ਰਿਕੁਐਸਟ ਕੀਤੀ ਜਾਂਦੀ ਆ High Court supreme court ਦੀ ਪਟੀਸ਼ਨ ਦਾ ਹਵਾਲਾ ਦੇ ਕੇ ਹੈ ਨਾ। ਅਤੇ High Court ਜਿਹੜੀ ਆ ਉਹ ਇਸ ਤਰ੍ਹਾਂ ਦੀ judgment ਜਿਹੜੀ ਉਹ ਪਾਸ ਕਰ ਰਹੀ ਆ ਹੈ ਨਾ। ਹੁਣ ਤੁਸੀਂ ਪੜ੍ਹ ਲਓ ਸਾਰੇ ਹੈ ਨਾ, ਫਸਟ ਪੇਜ ਦੇ ਉੱਪਰ ਤਾਂ ਜਸਟ ਬੇਸ ਹੀ ਆ, ਹੋਰ ਕੁਛ ਵੀ ਨਹੀਂ ਹੈਗਾ। ਆਪਾਂ ਸੈਕਿੰਡ ਪੇਜ 'ਤੇ ਚੱਲਦੇ ਹਾਂ। ਸੈਕਿੰਡ ਪੇਜ ਦੇ ਉੱਤੇ ਮਾਣਯੋਗ High Court ਨੇ ਹਵਾਲਾ ਦਿੱਤਾ ਹੋਇਆ, ਜਿਹੜਾ ਕਿ judgment ਪਾਸ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਛੇਵੇਂ ਪੇ ਸਕੇਲ ਨੂੰ ਲੈਣ ਦੇ ਹੱਕਦਾਰ ਨੇ ਅਤੇ ਇਹਨਾਂ 'ਤੇ ਜਿਹੜਾ ਛੇਵਾਂ ਪੇ ਸਕੇਲ ਆ ਉਹ 8 ਹਫ਼ਤਿਆਂ ਦੇ ਵਿੱਚ ਵਿੱਚ ਲਾਗੂ ਕਰਨਾ ਯਕੀਨੀ ਬਣਾਇਆ ਜਾਵੇ। ਅਤੇ ਇਹਨਾਂ ਵੱਲੋਂ ਕੋਈ ਇੰਟਰਸਟ ਵਗੈਰਾ ਕਲੇਮ ਨਹੀਂ ਕੀਤਾ ਗਿਆ, ਅਤੇ ਬਟ ਇਹਨਾਂ ਦੀ ਡੇਟ ਆਫ ਅਪੁਆਇੰਟਮੈਂਟ ਤੋਂ ਜਿਹੜਾ ਛੇਵੇਂ ਪੇ ਸਕੇਲ ਦੇ ਲਾਭ ਦਿੱਤੇ ਜਾਣ। ਅਤੇ ਉਸ ਤੋਂ ਬਾਅਦ ਲਿਖਿਆ ਹੋਇਆ ਕਿ ਜਿਹੜਾ ਪਟੀਸ਼ਨਰਾਂ ਦੀ ਇਸ ਅਪੀਲ ਦੇ ਖਿਲਾਫ ਹੈ ਨਾ ਸਰਕਾਰ ਨੇ LPA ਦਾਖਲ ਕੀਤੀ ਅਤੇ ਮਾਣਯੋਗ High Court ਦੇ ਬੈਂਚ ਨੇ ਉਹ ਖਾਰਜ ਕਰ ਦਿੱਤੀ। ਅਤੇ ਉਸ ਤੋਂ ਬਾਅਦ ਸਰਕਾਰ ਨੇ ਜੋ SLP ਪਾਈ ਸੁਪਰੀਮ ਕੋਰਟ ਦੇ ਵਿੱਚ, ਅਤੇ ਮਾਣਯੋਗ ਸੁਪਰੀਮ ਕੋਰਟ ਨੇ ਉਹ SLP ਵੀ ਖਾਰਜ ਕਰ ਦਿੱਤੀ ਸੀਗੀ। ਅਤੇ ਹੁਣ ਆਪਾਂ ਇਹ 6/3 ਦੀ ਡੇਲੀ ਆਰਡਰ ਦੇ ਤੀਜੇ ਪੇਜ 'ਤੇ ਆਪਾਂ ਚੱਲਦੇ ਹਾਂ। ਅਤੇ ਇਹਦੇ ਤੀਜੇ ਪੇਜ ਦੇ ਉੱਪਰ ਹੈ ਨਾ ਸਰਕਾਰ ਨੇ ਫਿਰ ਮਾਣਯੋਗ High Court ਤੋਂ ਡੇਟ ਦੀ ਰਿਕੁਐਸਟ ਕੀਤੀ ਹੈ ਕਿ ਅਸੀਂ ਕੰਪਲਾਈਸ ਨਹੀਂ ਕਰ ਸਕਦੇ ਕਿਉਂਕਿ ਰਿਵਿਊ ਪਟੀਸ਼ਨ ਆ ਜਿਹੜੀ ਉਹ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਆ ਹੈ ਨਾ। ਅਤੇ ਹਵਾਲਾ ਦੇ ਕੇ ਰਿਵਿਊ ਪਟੀਸ਼ਨ ਦਾ ਸਰਕਾਰ ਆ ਜਿਹੜੀ ਉਹ ਟਾਈਮ ਟਪਾਉਣਾ ਚਾਹੁੰਦੀ ਹੈ ਹੈ ਨਾ ਸੁਪਰੀਮ ਕੋਰਟ ਦਾ। ਅਤੇ ਮਾਣਯੋਗ High Court ਨੇ ਕਿਹਾ ਸਰਕਾਰ ਨੂੰ ਕਿ ਤੁਸੀਂ ਇੱਦਾਂ ਮਤਲਬ ਕੰਪਲਾਈਸ ਆਰਡਰ ਨੂੰ ਅੱਗੇ ਤੋਂ ਅੱਗੇ ਨਹੀਂ ਪਾ ਸਕਦੇ। ਕੰਟੈਂਪਟ ਆਫ ਪਟੀਸ਼ਨ ਜਿਹੜੀ ਆ ਉਹ ਪਟੀਸ਼ਨਰਾਂ ਨੇ ਦਾਖਲ ਕੀਤੀ ਆ ਕਿ ਜੋ ਇਹਨਾਂ ਦਾ ਮਾਣਯੋਗ High Court ਦਾ ਆਰਡਰ ਆ ਉਹਨੂੰ ਲਾਗੂ ਕਰਵਾਇਆ ਜਾਵੇ, ਪਰ ਸਰਕਾਰ ਆ ਜਿਹੜੀ ਉਹ ਡੰਗ ਟਪਾ ਰਹੀ ਆ ਹੈ ਨਾ। ਰਿਵਿਊ ਪਟੀਸ਼ਨ ਦਾ ਹਵਾਲਾ ਦੇ ਕੇ ਸਰਕਾਰ ਟਾਈਮ ਨਹੀਂ ਟਪਾ ਸਕਦੀ, ਅਤੇ ਜਸਟ ਕਿਉਂਕਿ ਉਹਦੇ ਵਿੱਚ ਕੋਈ ਸੁਪਰੀਮ ਕੋਰਟ ਵੱਲੋਂ ਸਟੇਅ ਨਹੀਂ ਹੋਈ।
ਇਸ High Court ਦੇ ਆਰਡਰ 'ਤੇ। ਤਾਂ ਕਰਕੇ ਹੁਣ ਸੁਪਰੀਮ ਕੋਰਟ ਦੀ ਰਿਵਿਊ ਪਟੀਸ਼ਨ ਦਾ ਹਵਾਲਾ ਦੇ ਕੇ ਸਰਕਾਰ ਡੰਗ ਨਹੀਂ ਟਪਾ ਸਕਦੀ ਅਤੇ ਸਰਕਾਰ ਲਾਗੂ ਕਰੇ। ਅਤੇ ਇਹਨਾਂ ਨੂੰ ਇੱਕ ਡੇਟ ਦਿੱਤੀ ਗਈ ਹੈ ਚੌਥੇ ਪੇਜ ਦੇ ਉੱਪਰ। ਮਾਣਯੋਗ High Court ਨੇ ਰਿਲਾਇੰਸ ਇੰਡਸਟਰੀਜ਼ ਨਾਮ ਦੇ ਇੱਕ ਕੇਸ ਦਾ ਹਵਾਲਾ ਦਿੱਤਾ ਆਰਡਰ ਦੀ ਕਾਪੀ ਦੇ ਵਿੱਚ, ਕਿ ਇਹਦੇ ਵਿੱਚ ਮਾਣਯੋਗ ਜਿਹੜੀ ਸੁਪਰੀਮ ਕੋਰਟ ਆ, ਉਹਨੇ ਆਰਡਰ ਕੀਤਾ ਸੀ ਕਿ ਕੰਟੈਂਪਟ ਪਟੀਸ਼ਨ ਨੂੰ ਰੋਕਿਆ ਨਹੀਂ ਜਾ ਸਕਦਾ ਜਦੋਂ ਤੱਕ ਕਿ ਸਟੇਅ ਨਾ ਹੋਵੇ, ਹੈ ਨਾ। ਅਤੇ ਇਹਦੇ ਆਰਡਰ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਕੋਈ ਵੀ ਸਟੇਅ ਨਹੀਂ ਦਿੱਤੀ, ਤਾਂ ਉਹਦਾ ਹਵਾਲਾ ਦੇ ਕੇ ਆਪਾਂ ਜਿਹੜੇ ਰਿਸਪੋਂਡੈਂਟਸ ਆ, ਯਾਨੀ ਕਿ ਸਰਕਾਰ ਆ, ਉਹਨੂੰ ਅਲਾਓ ਨਹੀਂ ਕਰ ਸਕਦੇ ਕਿ ਉਹ ਆਰਡਰ 'ਤੇ ਕੰਪਲਾਈ ਨਾ ਕਰੇ, ਯਾਨੀ ਕਿ ਆਰਡਰ ਲਾਗੂ ਨਾ ਕਰੇ। ਅਤੇ ਉਹਨਾਂ ਦੀ ਵਾਰ-ਵਾਰ ਰਿਕੁਐਸਟ ਕਰਨ 'ਤੇ ਮਾਣਯੋਗ High Court ਨੇ ਸਰਕਾਰ ਨੂੰ ਫੇਰ ਤੋਂ ਦੁਬਾਰਾ ਇੱਕ ਪੇਸ਼ੀ ਦੇ ਦਿੱਤੀ ਆ 27/3 ਵਾਸਤੇ, ਅਤੇ ਬਟ ਇੱਕ ਸ਼ਰਤ 'ਤੇ ਦਿੱਤੀ ਆ ਕਿ ਹਰੇਕ ਪਟੀਸ਼ਨਰ ਨੂੰ ਜਿਹੜੀ ਸਰਕਾਰ ਆ, ਉਹ 5000 ਰੁਪਇਆ ਆਪਣੇ ਸਟੇਟ ਫੰਡ ਦੇ ਵਿੱਚੋਂ ਦੇਵੇਗੀ ਅਗਲੀ ਪੇਸ਼ੀ ਦੇ ਆਉਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਿਹੜੀ ਉਹ ਸਰਕਾਰ ਆ ਨਾ, ਪੰਜਾਬ ਸਰਕਾਰ ਆ, ਕੋਰਟ ਦਾ ਖਾਣਾ, ਉਹ ਡੰਗ ਟਪਾ ਰਹੀ ਆ। ਪੰਜਾਬੀ ਦੇ ਵਿੱਚ ਜੇ ਆਪਾਂ ਕਹੀਏ ਕਿ ਦੇਰੀ ਕਰ ਰਹੀ ਆ। ਦੇਰੀ ਹੋਣ ਦੇ ਕਾਰਨ ਹਰੇਕ ਪੰਜਾਬ ਸਰਕਾਰ ਨੂੰ ਜੁਰਮਾਨਾ ਲਗਾਇਆ ਕਿ ਤੁਸੀਂ 5000 ਰੁਪਇਆ ਹਰੇਕ ਪਟੀਸ਼ਨਰ ਨੂੰ ਸਟੇਟ ਫੰਡ ਦੇ ਵਿੱਚੋਂ ਦੇਵੋਗੇ। ਅਤੇ ਹੁਣ ਇਹਦੀ 27/3 ਨੂੰ ਨੈਕਸਟ ਪੇਸ਼ੀ ਰੱਖੀ ਗਈ ਆ, ਹੈ ਨਾ। ਅਤੇ ਪੰਜਾਬ ਸਰਕਾਰ ਬਿਲਕੁਲ ਮਤਲਬ ਇੱਕ ਪੱਖ ਤੋਂ ਬਿਲਕੁਲ ਨੀਵੀਂ ਹੋ ਚੁੱਕੀ ਆ ਅਤੇ ਜਿਹੜਾ ਮਤਲਬ ਪੰਜਾਬ ਦਾ ਪੇ ਸਕੇਲ ਆ, ਉਹ ਲਾਗੂ ਕਰਨਾ ਹੀ ਪਵੇਗਾ। ਜੇ ਦੇਖਿਆ ਜਾਵੇ, ਪੰਜਾਬ ਸਰਕਾਰ ਦੇ ਕੋਲ ਹੁਣ ਕੋਈ ਵੀ ਰਾਹ ਨਹੀਂ ਬਚਿਆ, ਬਸ ਇੱਕੋ ਹੀ ਰਾਹ ਕਿ ਰਿਵਿਊ ਪਟੀਸ਼ਨ ਦੇ ਵਿੱਚ ਜੇ ਸੁਪਰੀਮ ਕੋਰਟ ਸਟੇਅ ਦੇਵੇ ਤਾਂ ਪੰਜਾਬ ਸਰਕਾਰ ਰੋਕ ਸਕਦੀ ਹੈ, ਹੈ ਨਾ। ਨਹੀਂ ਕੋਰਟਸ ਦੇ ਆਰਡਰ ਨੂੰ ਕੋਈ ਵੀ ਨਹੀਂ ਰੋਕ ਸਕਦਾ। ਮਜਬੂਰੀ ਵਸ ਹਰੇਕ ਨੂੰ ਕੋਰਟ ਦੇ ਆਰਡਰ ਮੰਨਣੇ ਹੀ ਪੈਂਦੇ ਨੇ। ਅਤੇ ਇਨ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ 7th pay scale ਵਾਲਾ ਕੇਸ ਨੇ ਪਟੀਸ਼ਨਰ ਜੇ ਜਿੱਤ ਜਾਂਦੇ ਨੇ, ਤਾਂ ਓਨਲੀ ਓਨਲੀ ਲੋਕ ਸਭਾ ਬਚਦੀ ਆ ਜਿਹੜੇ ਕਿ ਸੁਪਰੀਮ ਕੋਰਟ ਦੇ ਫੈਸਲੇ ਨੂੰ ਪਲਟ ਸਕਦੀ ਆ, ਉਹ ਵੀ 2/3 ਦੇ ਬਹੁਮਤ ਨਾਲ, ਹੈ ਨਾ। ਅਤੇ ਇੱਕ ਵਾਰੀ ਇਹ ਰੂਲ ਹੋਇਆ ਸੀਗਾ ਕਿਉਂਕਿ SC category ਦਾ ਕੋਈ ਰੌਲਾ ਸੀਗਾ, ਸੁਪਰੀਮ ਕੋਰਟ ਨੇ ਰੂਲ ਪਾਸ ਕੀਤਾ ਸੀ ਉਦੋਂ, ਅਤੇ ਫਿਰ ਮੋਦੀ ਸਰਕਾਰ ਨੇ ਜਿਹੜਾ ਰੂਲ ਚੇਂਜ ਕੀਤਾ ਸੀਗਾ ਕਿ ਸੁਪਰੀਮ ਕੋਰਟ ਦੇ ਫੈਸਲੇ ਨੂੰ ਪਲਟਣ ਵਾਸਤੇ 2/3 ਦਾ ਬਹੁਮਤ ਚਾਹੀਦਾ ਅਤੇ ਸਰਕਾਰ ਫਿਰ ਪਲਟ ਸਕਦੀ ਆ। ਬਟ ਵਿਧਾਨ ਸਭਾ ਕੋਲ ਅਜਿਹੀ ਕੋਈ ਪਾਵਰ ਨਹੀਂ ਹੈਗੀ ਕਿ ਉਹ ਸੁਪਰੀਮ ਕੋਰਟ ਦਾ ਜਿਹੜਾ ਜੱਜਮੈਂਟ ਆਰਡਰ ਆ, ਉਹ ਪਾਸ ਕੀਤਾ ਹੋਇਆ ਰੋਕ ਸਕੇ। ਅਤੇ ਫਿਰ ਇਹਨਾਂ ਨੂੰ ਫੋਲੋ ਕਰਨਾ ਹੀ ਪਊਗਾ। ਅਤੇ ਤੁਹਾਡੇ ਸਾਰਿਆਂ ਲਈ ਇਹ ਖੁਸ਼ਖਬਰੀ ਆ, ਹੈ ਨਾ, ਕਿ ਤੁਹਾਡੇ ਹੱਕ ਦੀ ਗੱਲ ਹੋ ਰਹੀ ਆ। ਮਾਣਯੋਗ High Court ਤੁਹਾਡੇ ਹੱਕ ਦੀ ਗੱਲ ਕਰ ਰਹੀ ਆ। ਅਤੇ ਤੁਹਾਡਾ ਸਭ ਦਾ ਧੰਨਵਾਦ। ਸਮੇਂ ਸਮੇਂ 'ਤੇ ਹੋਰ ਕੇਸਾਂ ਬਾਰੇ ਜਾਂ ਇਹਨਾਂ ਕੇਸਾਂ ਦੀ, ਹੈ ਨਾ, ਅਗਲੀ ਜਾਣਕਾਰੀ, ਅੱਗੇ ਕੀ ਬਣੇਗਾ ਜਾਂ ਕੀ ਬਣ ਰਿਹਾ, ਉਹਨਾਂ ਦੀ ਜਾਣਕਾਰੀ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਹੈ ਨਾ। ਆਪਾਂ ਸਭ ਤੋਂ ਪਹਿਲਾਂ ਵੀਡੀਓ ਪਾਉਂਦੇ ਜਦੋਂ ਵੀ ਜੱਜਮੈਂਟ ਜਾਂ ਕੁਛ ਵੀ ਅਪਲੋਡ ਹੁੰਦਾ, ਤੁਹਾਨੂੰ ਡੀਪਲੀ ਸਮਝਾਉਂਦੇ ਹਾਂ ਵੀ ਕੀ ਹੋਇਆ, ਹੈ ਨਾ। ਅਤੇ ਅੱਜ ਦੀ ਵੀਡੀਓ ਬਸ ਇੱਥੋਂ ਤੱਕ ਹੀ ਸੀਗੀ। ਧੰਨਵਾਦ ਜੀ ਸਭ ਦਾ।